ਸੋ ਆਪ ਜੀ ਨੇ ਦੇਖਿਆ ਪਿਛਲੇ ਹੜ੍ਹਾਂ ਦੇ ਦੌਰਾਨ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦਾ ਹੋਇਆ, ਉੱਥੇ ਆਪਣੇ ਹਲਕਾ ਸਾਹਨੇਵਾਲ ਦਾ ਵੀ ਬਹੁਤ ਜਿਹੜਾ ਸਸਰਾਲੀ ਬੰਨ ਟੁੱਟ ਰਿਹਾ ਸੀ। ਆਪਾਂ ਸਾਰਿਆਂ ਨੇ ਨਾਲ ਲੱਗ ਕੇ ਪੂਰੀ ਕੋਸ਼ਿਸ਼ ਕੀਤੀ ਕਿ ਬੰਨ ਨਾ ਟੁੱਟੇ। ਬੰਨ ਟੁੱਟਣ ਦੇ ਬਾਵਜੂਦ ਵੀ ਸਾਰੇ ਹੀ ਭਰਾਵਾਂ ਨੇ, ਚਾਹੇ ਉਹ ਕਿਸਾਨ ਯੂਨੀਅਨ ਦੇ ਭਰਾ ਹੋਣ, ਚਾਹੇ ਨਾਲ ਦੇ ਪਿੰਡਾਂ ਦੇ, ਚਾਹੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਵਰਕਰ, ਸਰਪੰਚ, ਸਾਰੇ ਇੱਥੇ ਬੰਨ ਜੁੜ ਜੁੜ ਗਏ ਕਿ ਜਿਹੜੀ ਹੈ ਫਸਲ ਹੈ, ਲੋਕਾਂ ਦੇ ਖੇਤ ਹੈ, ਇਹ ਨਾ ਰੁੜ ਜਾਣ। ਖੁਦ ਪ੍ਰਸ਼ਾਸਨ, ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲੱਗ ਕੇ ਸਾਡੇ ਨਾਲ ਬੋਰੀਆਂ ਚੁਕਵਾਉਂਦੇ ਰਹੇ, ਨਾਲ ਲੱਗ ਕੇ ਸਾਰਾ ਬੰਦੋਬਸਤ ਕਰਦੇ ਰਹੇ। ਪਰਮਾਤਮਾ ਅੱਗੇ ਅਰਦਾਸਾਂ ਹੁੰਦੀਆਂ ਰਹੀਆਂ। ਸੰਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਹੈ ਇੱਥੇ ਰੁਕ ਜਾਵੇ, ਦੁਬਾਰਾ ਅੱਗੇ ਨਾ ਵਧੇ। ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਣ ਦਿੱਤਾ, ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ। ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦੀ ਹਾਂ, ਇਹਨਾਂ ਨੇ ਉਸ ਟਾਈਮ ਤੇ ਪੂਰਾ ਜ਼ੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੋਕਿਆ ਜਾਵੇ। ਬਹੁਤ ਸਾਰੇ ਬੰਦੋਬਸਤ ਕੀਤੇ, ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ, ਉਹ ਲੱਗੇ ਰਹੇ। ਪਰ ਕੁਦਰਤੀ ਆਫਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਦੇਖੋ, ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ, ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ, ਜਲਦੀ ਹੋ ਜਾਣ। ਪਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਹਾ, ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ, ਨਾਲ ਦੀ ਨਾਲ ਪੈਸੇ ਅਪਰੂਵ ਕਰਾਏ, ਕਰੋੜਾਂ ਰੁਪਈਏ ਨਾਲ ਜਿਹੜਾ ਅੱਜ ਇਹ ਬੰਨ ਬੰਨਣ ਜਾ ਰਿਹਾ। ਇਹ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ, ਡੀਸੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਨਾਲ ਦੀ ਨਾਲ ਫਾਈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾ ਨਹੀਂ ਕੀਤੀ। ਜਿੰਨੇ ਪੈਸੇ ਮੰਗ ਕੀਤੀ ਡੀਸੀ ਸਾਹਿਬ ਵੱਲੋਂ ਕਿ ਜਿਹੜਾ ਬੰਨ ਤੇ ਇੰਨੇ ਕਰੋੜਾਂ ਰੁਪਈਏ ਖਰਚਾ ਆਉਣਾ, ਤੇ ਉਹਨੇ ਕਰੋੜਾਂ ਰੁਪਈਆ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ, ਤੁਹਾਡੇ ਪੁੱਤ ਨੇ। ਸੋ ਇਹ ਸਾਡਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਸਾਡੀ ਡਿਊਟੀ ਹੈ ਜਿੱਥੇ ਪੰਜਾਬ ਦੇ ਲੋਕ, ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ, ਜੇ ਹੋ ਜਾਵੇ ਤੇ ਉਹਦਾ ਹੱਲ ਜਿਹੜਾ ਸਰਕਾਰ ਵੱਲੋਂ ਹੋਵੇ। ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾ ਗਿਆ ਜਿਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ, ਪੂਰੇ ਦੇਸ਼ ਨੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ।
ਮੈਂ ਖੁਦ, ਮੈਨੂੰ ਬਹੁਤ ਸਾਰੇ ਭਰਾਵਾਂ ਨੇ ਵੀਹ ਤੋਂ ਬਾਈ ਕਰੋੜ ਰੁਪਈਆ ਜਿਹੜਾ ਦਿੱਤਾ, ਮੈਂ ਲਿਜਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਕਿ ਮਿਸ਼ਨ ਚੜ੍ਹਦੀ ਕਲਾ, ਜਿੱਥੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕਾਂ ਦੇ ਘਰ ਰੁੜ ਗਏ, ਬਹੁਤ ਸਾਰੇ ਲੋਕਾਂ ਦੇ ਡੰਗਰ ਰੁੜ ਗਏ, ਮਰ ਗਏ, ਉਹ ਪੈਸਾ ਉਹਨਾਂ ਤੇ ਲੱਗ ਰਿਹਾ। ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਤੁਸੀਂ ਬੰਨ੍ਹ ਦਾ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਉਹ ਦਿੱਤਾ।